ਆ ਬਾਈ ਬੈਠਾ ਤੇ ਪੁੱਛ ਲੈਂਦੇ ਆ। ਹੋਰ ਬਾਈ ਕਿਵੇਂ ਆ?
ਵਧੀਆ ਬਾਈ ਵਧੀਆ, ਤੂੰ ਸੁਣਾ।
ਬਈ ਇਹ ਤੁਹਾਡੇ ਇੱਥੇ ਬੰਤ ਕਲਾਕਾਰ ਦਾ ਘਰ ਕਿਹੜਾ ਯਾਰ?
ਕਿਹੜਾ ਬਾਈ?
ਜਿਹੜਾ ਭਮੱਕੜ ਦਾ ਚੇਲਾ।
ਅੱਛਾ ਬਾਈ, ਤਾਂ ਉਹਦੇ ਘਰੇ ਜਾਣਾ ਆ, ਸਿੱਧਾ ਦਰਵਾਜ਼ਾ ਜਾ ਕੇ ਪਹਿਲਾਂ ਹੀ ਘਰ ਉਹਦਾ।
A few moments later.
ਬਾਈ ਫਿਰ ਯਾਰ ਤੈਨੂੰ ਇੰਨੀ ਕਾਹਦੀ ਕਾਹਲੀ ਹੈ ਯਾਰ?
ਕਾਹਨੂੰ ਬਾਈ ਯਾਰ, ਕੱਲ ਮੇਰੇ ਭਾਈ ਦਾ ਵਿਆਹ, ਟਾਈਮ ਤੇ ਕੋਈ ਵਧੀਆ ਸਿੰਗਰ ਅਰੇਂਜ ਹੋਇਆ ਨਹੀਂ, ਇਸ ਲਈ ਮੈਨੂੰ ਤੁਹਾਡੇ ਬਾਰੇ ਪਤਾ ਲੱਗਿਆ, ਫਿਰ ਮੈਂ ਤੁਹਾਡੇ ਕੋਲ ਹੀ ਆ ਗਿਆ।
ਅੱਛਾ ਬਾਈ, ਆ ਬਹਿ ਜਾ ਬਾਈ ਯਾਰ। ਬਾਈ ਯਾਰ ਗੱਲ ਹੈਗੀ ਐ ਏਦਾਂ, ਹੁਣ ਤੁਹਾਡਾ ਵਿਆਹ ਹੋਇਆ ਕੱਲ੍ਹ ਯਾਰ, ਮੇਰੇ ਤਾਂ ਰਿਹਰਸਲ ਵੀ ਨਹੀਂ ਹੈਗੀ, ਮੈਂ ਤਾਂ ਕੰਮ ਕਾਰ ਚੱਲਣੋਂ ਹਟ ਗਿਆ ਸੀਗਾ, ਮੈਂ ਦਿਹਾੜੀ 'ਤੇ ਜਾਣ ਲੱਗ ਗਿਆ ਯਾਰ।
ਅੱਛਾ ਬਾਈ ਯਾਰ,
ਹੁਣ ਮੇਰੇ ਯਾਰ ਸਾਜੀ ਪਤਾ ਨਹੀਂ ਕਿੱਥੇ ਹੋਣਗੇ, ਹੁਣ ਸਾਜੀ ਵਾਲਾ ਹੀਲਾ ਕਰ ਲਾ, ਆਪਾਂ ਰਿਹਰਸਲ ਹੁਣ ਕਰਨੀ ਪਊ ਫਿਰ ਮੈਨੂੰ ਯਾਰ।
ਸਾਜੀਆਂ ਦਾ ਹੀਲਾ ਬਾਈ
ਇੱਕ ਤਾਂ ਹੈਗਾ ਮੇਰੇ ਕੋਲ,
ਅੱਛਾ ਬਾਈ, ਇੱਕ ਬੰਦਾ ਤੁਹਾਡੇ ਇੱਥੇ ਬੈਠੇ ਸੀ ਥੱਲੇ, ਉਹ ਵੀ ਲਾ ਲਾ ਸਾਜੀ।
ਚੱਲ ਸੱਦ ਫਿਰ, ਮੈਂ ਦੂਜੇ ਨੂੰ ਦੇਖਦਾ।
ਬਾਈ ਯਾਰ, ਓ ਬਾਈ ਬਾਈ ਵਿਹਲਾ ਯਾਰ ਮਾੜਾ ਜਿਹਾ।
ਕੀ ਹੋ ਗਿਆ? ਹਾਂ ਬਾਈ, ਵਿਹਲੇ ਹੀ ਆ ਯਾਰ ਮੈਂ ਤਾਂ।
ਯਾਰ ਉਹ ਯਾਰ ਭਮੱਕੜ ਦਾ ਦੇ ਚੇਲੇ ਨੂੰ, ਬੰਤੇ ਨੂੰ ਸਾਜੀ ਦੀ ਲੋੜ ਪੈ ਗਈ ਯਾਰ, ਸਾਜੀ ਦਾ ਕੰਮ ਕਰੇਗਾ ਯਾਰ?
ਹਾਂ ਹਾਂ
ਧੰਨਵਾਦ ਬਾਈ ਯਾਰ ਤੇਰਾ ਯਾਰ।
ਤੈਨੂੰ ਮੈਂ ਜਿਵੇਂ ਦੱਸੂਗਾ ਸਾਜ਼ ਉਵੇਂ ਵਜਾਉਣਾ ਤਾਂ ਠੀਕ ਆ, ਵਧੀਆ ਮਤਲਬ ਕਿ ਪੂਰਾ ਲੈ ਆਂਦਾ ਬਾਹ ਇੱਕ ਮੈਂ ਲੈ ਆਂਦਾ।
ਆ ਬਾਈ ਆ ਲਿਆਂਦਾ ਮੈਂ ਬੰਦਾ ਯਾਰ, ਆ ਦੇ ਯਾਰ ਬਾਤ
ਚਲੋ ਫਿਰ ਆ ਜਾਓ ਆਪਣੇ ਸਟੂਡੀਓ 'ਚ। ਆ ਜਾਓ ਬਾਈ ਯਾਰ ਅੰਦਰ ਆਪਣੇ ਸਟੂਡੀਓ ਦੇ ਵਿੱਚ।
ਆ ਗਿਆ ਬਾਈ। ਸਟੂਡੀਓ ਬੜਾ ਘੈਂਟ ਆ ਯਾਰ ਤੁਹਾਡਾ ਯਾਰ।
ਚੱਪਲਾਂ ਪਾਇਆ ਅੰਦਰ,
ਆਹ ਮੇਰੀ ਗੱਲ ਤੇ ਦੱਸ ਨਹੀਂ ਸਕਦਾ ਯਾਰ।
ਇੱਥੇ ਵਿੱਚ ਭਲਾ ਕਹਿੰਦੀ ਮੈਂ ਪਾ ਕੇ ਆ ਸਕਦਾ। ਚੱਲ ਲਾ ਬਾਹਰ
ਤੂੰ ਤਾਂ ਐ ਕਰਦਾ ਪਤਾ ਨੀ ਅੱਡਾ ਕਲੈਂਡ ਦਾ ਆ ਲੈ ਬਾਈ, ਲਾਤੀਆਂ ਯਾਰ ਚੱਪਲਾਂ ਤਾਂ ਆਪਾਂ ਨੇ।
ਨਿੱਘ ਜਾ ਘਰ ਤਾਂ ਮੈਂ ਵੀ ਲਾਈ ਆਵਾਂ। ਚੱਲ ਫਿਰ ਬਾਈ ਕਰੀਏ ਫਿਰ ਸਟਾਰਟ।
ਬਈ ਆ ਕੀ ਹੈ ਯਾਰ?
ਇਹ ਬਾਈ ਆਪਣਾ ਯਾਰ ਇਹ ਸਾਰਾ ਸਟੂਡੀਓ ਸਜਾਇਆ ਹੋਇਆ ਯਾਰ।
ਹਾਂ ਕੌਣ ਆ ਬਾਈ? ਭਮੱਕੜ ਦਾਸ। ਇਹ ਕੌਣ ਆ?
ਇਹ ਬਾਈ ਆਪਣਾ ਉਸਤਾਦ ਹੈ, ਪੂਰੀ ਦੁਨੀਆ ਨੂੰ ਪਤਾ ਯਾਰ ਇਹਦੇ ਬਾਰੇ, ਤੈਨੂੰ ਐ ਨਹੀਂ ਪਤਾ ਵੀ ਮੇਰਾ ਉਸਤਾਦ ਹੈ ਇਹ। ਇਹਨੇ ਮੈਨੂੰ ਪਤੰਗ ਚਾੜਨੇ ਸਿਖਾਏ ਨੇ, ਸਾਰਾ ਕੁਛ ਇਹਨੇ ਮੈਨੂੰ ਸਿਖਾਇਆ। ਇਹ ਬਾਈ ਹਰ ਰੋਜ਼ ਆਪਾਂ ਧੂਪ ਬੱਤੀ ਕਰਦੇ ਆ ਸਵੇਰੇ ਉੱਠ ਕੇ।
ਹਾਂ ਤਾਈਓ ਤੂੰ ਨੇ ਕਾਲਾ ਕਰਦਾ ਮੇਰੇ ਸਾਹ।
ਹਾਂ ਵੀ ਮੁੰਡੇ ਕਰੀਏ ਬਾਈ ਸਟਾਰਟ, ਹਨਾ?
ਹਾਂ ਬਾਈ, ਹਾਂਜੀ
ਤਿਆਰ ਹੋ?
ਹਾਂ ਜੀ, ਹਾਂ।
ਲੈ ਫਿਰ ਬਾਈ ਕਰਦੇ ਸਟਾਰਟ ਨਾ ਫਿਰ। ਤੂੰ ਐਂ ਕਰ ਬਾਈ, ਇਹਨਾਂ ਦੇ ਵਿੱਚ ਹੀ ਹੋਇਆ, ਤੂੰ ਉੱਥੇ ਹੋਇਆ, ਮਤਲਬ ਕਿ ਪੂਰਾ ਫੀਲ ਕਰ ਵੀ ਦੱਸੀ ਵੀ ਕਿਵੇਂ ਲੱਗਿਆ।
ਹਾਂ ਬਾਈ,
ਫਿਰ ਕਰੀਏ ਬਾਈ ਸਟਾਰਟ ਮੁੰਡਿਓ।
ਹਾਂ ਬਾਈ
ਐਨਕਾਂ ਲਾ ਲਈਏ ਮਾੜਾ ਜਿਹਾ, ਮੌਸਮ ਜਿਹਾ ਬਣ ਜਾਂਦਾ ਇਹਦੇ ਨਾਲ।
ਵੀਰੇ ਯਾਰ ਐਂ ਕਰ, ਚੱਕ ਮੈਂ ਖਾਣ ਐਨ ਸਿਰੇ ਦਾ।
ਪੂਰਾ ਚੱਕਵਾਂ ਚੱਕਵਾਂ। ਲਓ ਵੀ ਮੁੰਡੇ ਕਰ ਦੋ ਸਟਾਰਟ। ਪਹਿਲਾਂ ਫਿਰ ਆਪਾਂ ਮਾੜਾ ਜਿਹਾ ਭਮੱਕੜ ਦਾ ਇੱਕ ਲਾ ਦਈਏ ਧਾਰਮਿਕ ਗੀਤ। ਜੈ ਭਮੱਕੜ ਦਾ ਦੀ। ਓ ਰੋਕੋ ਯਾਰ, ਨਹੀਂ ਯਾਰ ਮੌਸਮ ਜਿਹਾ ਨਹੀਂ ਬਣਦਾ ਹੈਗਾ, ਮੈਨੂੰ ਐਂ ਕਰਦੇ ਮੈਨੂੰ ਵਰਦੀ ਜਾਉਣ ਦੇ ਆਪਣੀ ਫਾਰਮ ਦੇ ਵਿੱਚ ਹਨਾ। ਆਉਣਾ ਫਿਰ ਬਾਈ, 1 ਮਿੰਟ ਰੁਕ ਜਾਓ ਬਾਈ ਇੱਥੇ।
ਠੀਕ ਆ।
A few moments later.
ਓ ਕਿਵੇਂ ਹੋ ਪੰਜਾਬੀਓ?
ਆ ਨਜ਼ਾਰੇ ਨੇ ਸੱਦ ਲਿਆ ਬਾਈ ਯਾਰ।
ਹੋਰ ਚਾਰ ਨੀ ਵੀਰ, ਉਹੀ ਆ ਮੈਂ ਜਿਹਨੂੰ ਤੂੰ ਬੁੱਕ ਕੀਤਾ। ਉਹ ਵੀਰ ਇਹ ਕੱਪੜੇ ਬਹੁਤ ਖਾੜੇ ਲਾਏ ਨੇ, ਮੈਂ ਇੱਥੋਂ ਹੀ ਫੇਮਸ ਹੋਇਆ ਇਸ ਲੁੱਕ ਦੇ ਉੱਤੇ।
ਉਹ ਸੀ ਯਾਰ ਸਾਨੂੰ ਤਾਂ ਮੈਂ ਵੀ ਕਹਾਂ ਤੇਰਾ ਉਸਤਾਦ ਹੈ ਯਾਰ, ਮੈਂ ਤਾਂ ਹੁਣ ਪਤਾ ਲੱਗਿਆ ਯਾਰ।
ਸਿਰਾ ਲੱਗਦਾ ਪੂਰਾ। ਓਏ ਉਸਤਾਦ ਨੂੰ ਨਾ ਮਾੜਾ ਬੋਲਿਆ, ਉਸਤਾਦ ਤੋਂ ਬਹੁਤ ਜ਼ਿਆਦਾ ਸਿੱਖੇ ਨੇਗੇ, ਉਸਤਾਦ ਕਰਕੇ ਇੱਥੇ ਆ ਮੈਂ।
ਤੇਰੇ ਜੇ ਉਸਤਾਦ ਉਹ ਜਮੀ ਉਸਤਾਦ ਵਰਗਾ ਹੀ ਹੈ।
ਉਸਤਾਦ ਨੇ ਮੈਨੂੰ ਆਸਣ ਤੋਂ ਫਾਸਣ ਤੱਕ ਪਹੁੰਚਾਇਆ।
ਪਰ ਬਾਈ ਯਾਰ, ਲੋਕ ਤਾਂ ਫਰਸ਼ ਤੋਂ ਅਰਸ਼ਾਂ ਤੱਕ ਜਾਂਦੇ, ਤੂੰ ਅਰਸ਼ਾਂ ਤੋਂ ਫਰਸ਼ਾਂ ਤੱਕ ਕਿਵੇਂ ਆ ਗਿਆ?
ਉਹ ਗਲਤ ਹੋ ਗਿਆ ਜੀ ਮਾੜਾ ਜਿਹਾ, ਚੱਲ ਕੋਈ ਨਾ, ਤੂੰ ਸਮਝਦਾ ਗਿਆ ਨਾ ਬਸ। ਚਲੋ ਬਈ ਮੁੰਡੇ, ਕਰੋ ਸਟਾਰਟ ਫਿਰ। ਤੂੰ ਨਾ ਦੱਬ ਕੇ ਰੱਖੀ ਮਾੜਾ ਜਿਹਾ, ਠੀਕ ਆ ਨਾ? ਧੱਕ ਹੀ ਪਾ ਦੇ, ਮਤਲਬ ਕਿ ਤੂੰ ਮਾੜਾ ਜਿਹਾ ਹਲਕਾ ਰੱਖੀ, ਠੀਕ ਆ ਬੱਚੇ ਦੀ।
ਠੀਕ ਆ ਬਾਈ।
ਤੈਂ ਬਾਈ ਪਤਾ ਕੀ ਕਰਨਾਗਾ? ਤੈਂ ਪਤਾ ਕੀ ਕਰਨਾ? ਜਦੋਂ ਮੈਂ ਹੇਕ ਲਾਉਂਗਾ ਨਾ ਹਨਾ, ਤੇ ਬੱਚੇ ਦੀ ਕਰਨਾ ਆ, ਇਹ ਇਹਦੇ ਨਾਲ ਥੋੜਾ ਮੂਸਲ ਜਿਹਾ ਬਣੂਗਾ, ਠੀਕ ਹੈ ਨਾ?
ਬਾਈ ਯਾਰ ਤੱਕ
ਧੱਕ ਜੀ ਪਊ ਇਹਦੇ ਨਾਲ। ਉਹ ਤੂੰ ਕਰੀ ਇੱਕ ਮਿੰਟ ਪਾਸੇ ਯਾਰ। ਚਲੋ ਫਿਰ, ਚਲੋ ਮੁੰਡੇ ਕਰੋ ਸਟਾਰਟ ਫਿਰ। ਲੋ ਫਿਰ ਬਾਈ ਯਾਰ, ਪਹਿਲਾ ਗਾਣਾ ਆਪਾਂ ਕਿਹੜਾ ਗਾਈਏ ਯਾਰ?
ਬਾਈ ਯਾਰ, ਮੇਰੀ ਗੱਲ ਸੁਣ ਯਾਰ ਬਾਈ, ਚੱਕਵਾਂ ਗਾਣਾ ਲਾ ਦੇ ਬਾਈ ਯਾਰ, ਆਹ ਸਰੀਰ ਤੇ ਬੀੜ ਜੀ ਆ ਗਈ ਬਾਈ ਯਾਰ।
ਚੱਕਮਾ ਪੂਰਾ
ਐ ਬਾਬਾ ਸਿਰਾ ਹੀ ਚੱਕਵਾਂ ਹੀ।
ਚੱਕਮਾ। ਲਓ ਫਿਰ ਬਾਈ, ਲਓ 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 ਵੀ ਮੁੰਡਿਓ, ਹੋ ਜਾਓ ਤਿਆਰ।
ਹਾਂ, ਐ ਚੱਕਵਾਂ।
ਚਲੋ ਫਿਰ। ਹਾਂ, ਆਓ ਜੀ, ਕਹਿੰਦੇ ਤੁਹਾਡੇ ਸਾਹਮਣੇ ਚੱਕਵਾਂ ਗਾਣਾ ਪੇਸ਼ ਹੋਣ ਜਾ ਰਿਹਾ। ਚੱਕ ਲੋ ਸਾਜੀਓ, ਅੱਖੀਆਂ ਨੂੰ ਜਗਰਾਤੇ ਦੇ।
ਬਾਈ ਮੇਰੀ ਗੱਲ ਸੁਣੀ ਯਾਰ, ਆ ਕੀ ਆ? ਤੂੰ ਮੈਂ ਚੱਕਵਾਂ ਗਾਣਾ ਕਿਹਾ ਸੀ, ਤੂੰ ਕੁਛ ਹੋਰ ਹੀ ਲਾ ਬੈਠਿਆ।
ਉਹ ਯਾਰ, ਉਹ ਤਰਜ਼ ਥੋੜੀ ਜਿਹੀ ਗਲਤ ਚਲੇ ਗਈ ਸੀ। ਮੈਂ ਤੈਨੂੰ ਸਾਈਡ ਸੁਣਾਵਾਂ ਹੁਣ ਫਿਰ ਮੈਂ?
ਹਾਂ ਤਾਂ ਵੀ ਸਾਈਡ ਸੁਣਾ ਯਾਰ।
ਸਾਈਡ ਸੁਣਾ ਦਿੰਦੇ ਆ, ਚਲੋ ਫਿਰ। ਲੋ ਵੀ ਮੁੰਡਿਓ, ਮਾੜਾ ਮਿਊਜ਼ਿਕ ਹੌਲੀ ਰੱਖਿਓ, ਆਡੀਅੰਸ ਤੱਕ ਮੇਰੀ ਬਾਤ ਥੋੜੀ ਚਲੇ ਜਾਵੇ, ਠੀਕ ਆ ਨਾ? ਮਤਲਬ ਥੋੜੀ ਧੱਕ ਪੈ ਜਿਹੜੇ ਆਪਾਂ ਨੂੰ ਆਲੇ ਦੁਆਲੇ ਦੇਖਣਗੇ ਨਾ।
ਠੀਕ ਹੈ। ਹਾਂ ਯਾਰ।
ਸੋ ਲਾਉਣ ਜਾਣਾ ਆਪਾਂ, ਫਿਰ ਤੁਹਾਨੂੰ ਪੱਕੇ ਕਰ ਦੇਣਾ, ਠੀਕ ਆ ਨਾ?
ਹਾਂ, ਠੀਕ ਹੈ।
ਚਲੋ ਫਿਰ ਕਰੀਏ ਸਟਾਰਟ। ਸੈਡ ਗਾਣਾ, ਸੈਡ ਗਾਣਾ, ਠੀਕ ਆ? ਥੋੜੀ ਹੌਲੀ ਰੱਖਿਓ, ਠੀਕ ਆ?
ਹਾਂ ਜੀ।
ਸੈਡ ਆਹੀ ਗਾਣਾ, ਠੀਕ ਆ? ਥੋੜੀ ਹੌਲੀ ਰੱਖਿਓ। ਚਲੋ ਨਹੀਂ ਲਾ ਕੇ ਤੈਨੂੰ ਪੈਗ ਬੱਲੀਏ।
ਬਾਈ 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 ਬਾਈ, ਚੱਲ ਤੈਨੂੰ ਸਾਈਡ ਤੇ ਬਾਈ ਚੱਕਵੇਂ ਦਾ ਫਰਕ ਨਹੀਂ ਪਤਾ ਯਾਰ।
ਮੈਂ ਚੱਕਮਾ ਆਇਆ ਯਾਰ।
ਚੱਲ ਚੱਲ, ਮੈਂ ਤੈਨੂੰ ਚੱਕਵਾਂ ਗਿਆ, ਉਹ ਤੋਂ ਆ ਟਟਿਆ ਗਾਣਾ ਲਾਤਾ ਯਾਰ।
ਉਹ ਯਾਰ ਉਲਟ ਹੋ ਗਿਆ ਥੋੜਾ ਜਿਹਾ। ਚੱਲ ਫਿਰ ਹੁਣ ਤੈਨੂੰ ਗਾਣਾ ਸੁਣਾਉਣਾ ਫਿਰ ਮੈਂ। ਲੋ ਵੀ ਬਾਬੇ, ਆਪਾਂ ਇਹ ਗਾਣਾ ਲਿਖਿਆ ਪੂਰਾ ਇੱਕ ਸਾਲ ਲੱਗ ਜਿਹੜਾ ਹੁਣ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ। ਪੂਰਾ ਸਾਲ ਲੱਗ ਗਿਆ ਇੰਨਾ ਧਾਕੜ ਗਾਣਾ ਨਾ ਮੈਨੂੰ ਕਰਨ ਹੋਏ ਨੇ
ਧਾਕੜ ਦਾ ਕੌਣ ਵੀ ਟੁੱਟਿਆ ਹੋਊ ਬਈ।
ਵੀਰੇ, ਸਾਲ ਲੱਗਿਆ। ਤੂੰ ਗਾਣਾ ਸੁਣ ਇੱਕ ਵਾਰ। ਚੱਲ ਕਰੀਏ ਫਿਰ ਸਟਾਰਟ।
ਸੁਣਾ ਚੱਲ।
ਲੋ ਵੀ ਸਾਜੀਓ, ਹੋ ਦੋ ਸਟਾਰਟ, ਪਾ ਦੋ ਧੱਕ ਪੂਰੀ, ਠੀਕ ਆ ਨਾ?
ਠੀਕ ਹੈ ਜੀ।
ਪੂਰਾ ਧੱਕ ਵੀ ਯੋ ਯੋ ਹੋਣੀ ਚਾਹੀਦੀ ਆ।
ਇਹ ਗਾਣਾ ਹੈਗਾ ਕਿਹੋ ਜਿਹਾ, ਚੱਕਵਾਂ ਜਿਹਾ ਕਿ ਸਾਈਡ ਜੀ ਆ?
ਗਾਣਾ ਗਾਣਾ ਪੂਰਾ ਰੋਮਾਂਟਿਕ, ਚੱਕਮਾ, ਮਿਕਸ ਸੈਡ, ਸਾਰਾ ਕੁਝ ਮਿਕਸ ਹੀ ਆ ਵਿੱਚ, ਠੀਕ ਆ ਨਾ? ਆਏ ਹਾਏ ਹੁਸਨ ਤੇਰਾ ਲਿਸ਼ਕ ਜਨਾਬ।
ਬੰਦ ਕਰ ਦੇ ਯਾਰ, ਆ ਕੀ ਆ ਇਹ? ਇਹ ਵੀ ਚੱਕਵਾਂ ਗਾਣਾ ਨਾ ਵਿੱਚ ਸਾਈਡ ਨਾ ਕੁਛ। ਹਾਏ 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 ਹਾਏ, ਇਹ ਕੀ ਆ?
ਵੀਰੇ, ਸਾਲ ਚ ਲਿਖਿਆ ਇਹ ਗਾਣਾ।
ਲੈ ਸਾਲ ਚ ਲਿਖਿਆ ਹੈ ਗਾਣਾ, ਇਹੋ ਜਿਹੇ ਗਾਣੇ ਲਿਖੀ ਜਾਂਦੇ ਨੇ।
ਜਾ ਯਾਰ, ਤੁਹਾਨੂੰ ਸਾਡੇ ਸਿੰਗਰਾਂ ਦੀ ਕੀ ਕਦਰ ਆ ਯਾਰ, ਅਸੀਂ ਤਾਂ ਗਾਣੇ ਲਿਖਦੇ ਰਹਿ ਜਾਂਦੇ ਆ ਯਾਰ।
ਸੌਰੀ ਸੌਰੀ ਬਾਈ, ਸੌਰੀ, ਗਲਤੀ ਨਾਲ ਯਾਰ।
ਮੈਂ ਸੋਹ ਨਹੀਂ ਲਾਉਂਦਾ ਹੈਗਾ ਯਾਰ ਹੁਣ।
ਨਾ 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 ਵੀਰੇ, 100 ਯਾਰ ਤਾਂ ਨਾ ਫਿਰ ਯਾਰ, ਯਾਰ ਤਾਂ 3.5 ਲੱਖ ਦੇ ਤੋਂ 4 ਲੱਖ ਰੁਪਏ ਮਿਲੇ ਬਾਈ ਯਾਰ ਹੁਣ।
ਸਾਡੇ ਤੇ ਤੇਰੇ ਕਰਕੇ ਲਾਉਣ ਲੱਗਿਆ। ਚੱਲ ਯਾਰ ਫਿਰ ਅਗਲਾ ਗਾਣਾ ਆਉਣ ਦੀਏ।
ਸਿੰਗਰ ਨਹੀਂ ਹੈਗਾ ਬਾਈ ਸਿੰਗਰ।
ਮਾੜੇ ਬੀਟ ਵਜਾਓ, ਜਾਓ ਵਜਾਓ।
ਰੁਕੋ ਰੁਕੋ, ਮੌਸਮ ਨਹੀਂ ਮਰ ਰਿਹਾ। ਇਹ ਕਿਹੜੇ ਕੰਮ ਨੂੰ ਰੱਖਿਆ ਤੁਹਾਨੂੰ? ਲਿਆ ਕੇ ਦਿੱਤਾ ਤੁਹਾਨੂੰ ਮੈਂ ਇੰਨਾ ਮਹਿੰਗਾ ਸਾਜ਼, ਤੁਹਾਨੂੰ ਇਟਲੀ ਦੇ ਵਿੱਚੋਂ 1.5 ਕਰੋੜ ਦਾ ਤੁਹਾਨੂੰ ਲਿਆ ਕੇ ਦਿੱਤਾ ਇਹ। ਤੂੰ ਵਿਹਲਾ ਹੀ ਬੈਠਾ ਓਏ।
ਆ ਘੁੰਗਰੂ ਦਾ ਫਰੈਂਚ ਹੀ ਆ ਯਾਰ।
ਹੈਂ?
ਆ ਕੱਲਾ ਇੱਕੇ ਘੁੰਗਰੂ 1.5 ਕਰੋੜ ਦਾ ਆ।
ਘੁੰਗਰੂ ਨਹੀਂ ਹੈਗਾ ਇਹ, ਹਾਰਮੋਨੀਅਮ ਆ ਇਹ।
ਹਾਂ,
ਇਹਨੂੰ ਇਟਲੀ ਦੇ ਵਿੱਚ ਹਾਰਮੋਨੀਅਮ ਕਹਿੰਦੇ ਨੇ।
ਉਹ ਤਾਂ ਸ਼ੌਂਸ਼ਣਾ ਕਹਿੰਦੇ ਨੇ ਪੰਜਾਬੀ ਚ।
ਪੰਜਾਬੀ 'ਚ ਬਹੁਤ ਕੁਝ ਕਹਿੰਦੇ ਨੇ ਯਾਰ।
ਲੈ
1.5 ਕਰੋੜ ਦਾ ਲਿਆਂਦਾ, ਤੂੰ ਵਿਹਲਾ ਬੈਠਾ ਨਾ, ਤੂੰ ਬਚਾ ਕਰ, ਠੀਕ ਆ? ਜਦੋਂ ਮੈਂ ਇਹ ਚੱਕਰ ਤੂੰ ਕਰਨਾ ਹੋ ਆ।
ਅਰੇ ਬਈ ਹੁਣ
ਜਿਹੜਾ ਮੈਂ ਹੁਣ ਗਾਣਾ ਗਾਉਣ ਜਾ ਰਿਹਾ, ਇਹ ਤੁਸੀਂ ਨੇ ਸੁਣਿਆ ਹੋਊਗਾ। ਇਹ ਮੇਰੇ ਉਸਤਾਦ ਭੁਮੱਕੜ ਦਾਸ ਨੇ ਦੇ ਰਿਹਾ ਸੀਗਾ। ਇਹ ਉਹਨੂੰ ਦੂਜੇ ਬੰਦੇ ਨੂੰ ਦੇਤਾ ਸੀਗਾ। ਇਹ ਗਾਣਾ ਤਾਂ ਵਿਕ ਗਿਆ ਸੀ, ਕੁੱਲ ਲਾ ਕੇ 11-12 ਕਰੋੜ ਤੇ ਤਾਂ ਵਿਕ ਗਿਆ ਸੀ।
ਇੰਨਾ ਮਹਿੰਗਾ ਹੋਵੇ
ਉਸਤਾਦ ਮੇਰਾ ਤਾਂ ਕਦੇ ਮਿਲਿਆ ਨਹੀਂ ਫਿਰ, ਮੈਨੂੰ ਲੱਗਦਾ ਆਈ ਨਹੀਂ।
ਹਾਂ ਤਾਂ ਲੜੂ ਹੀ ਲੱਗਦਾ।
ਉਹ ਲੱਡੂ ਕਿਵੇਂ ਕਹਿੰਦਾ? ਲੱਡੂ ਕਿਵੇਂ ਕਹਿੰਦਾ?
ਗਲਤੀ ਹੋ ਗਈ ਬਾਈ ਯਾਰ।
ਇੱਧਰ ਦੇਖ ਲੈ, ਪਰਫਾਰਮੈਂਸ ਚੈੱਕ ਕਰ ਲੈ ਇੱਕ ਵਾਰ ਵਰਦੀ ਲੈ।
ਚਾਹ ਦਾ ਬੜਾ ਖਾਣਾ ਬਾਬੇ ਦਾ।
ਓਏ ਹੋਏ ਬਾਬੇ, ਬਾਲਾ ਘੈਂਟ ਆ।
ਆਈ ਆ ਮੰਨਦੇ ਨੇ ਸਾਜੀ ਵੀ ਦੇਖ ਲੈ।
ਹਾਂ ਬਾਈ ਜੀ।
ਹਾਂ, ਮਾੜਾ ਹੈ ਨਹੀਂ ਹੈਗਾ। ਇਹ ਗਾਣਾ ਫਿਰ ਤੁਸੀਂ ਹੁਣ ਸੁਣ ਲਓ, ਚੱਕ ਦੋ ਮਾੜੀ ਬੀਟ ਇਹਦੇ ਵਿੱਚ ਪੂਰੀ ਤਾਂ ਚੱਕਵੀਂ, ਠੀਕ ਹੈ? ਚਲੋ। ਆਏ ਹਾਏ ਓਏ ਹੋਏ, ਬਦੋ ਬੱਦੀ ਬਦੋ ਬੱਦੀ।
ਇਹ ਭਾਵ ਦਾ ਕਹ
ਕੀ ਆ ਓਏ?
ਕੀ ਆ ਕੀ ਆ?
ਤੁਹਾਨੂੰ ਸਾਰਾ ਸਿੰਗਰਾਂ ਦੀ ਕਦਰ ਨਹੀਂ ਹੈਗੀ, ਤੁਹਾਨੂੰ ਸਿੰਗਰਾਂ ਦੀ ਕਦਰ ਨਹੀਂ ਹੈਗੀ, ਵਿੱਚ ਕਾਹਦਾ ਲੁਕਦਾ?
ਬੱਦੋ ਬੱਦੀ ਬੱਦੇ ਕੀ ਆ? ਬੱਦੋ ਬੱਦੀ ਕੀ ਆ?
ਜਾਓ, ਮੈਂ ਜਾਨਾ ਮੈਂ ਨਾਲ ਤੁਹਾਡੇ ਮੰਗੂਗਾ ਸੋ ਹੂੰ।
ਉਹ ਨਾ, ਉਹ ਨਾ ਬਾਈ।
A few moments later.
ਗੱਲ ਸੁਣ ਲਾ ਹੁਣ ਮੇਰੀ ਓਏ, ਜੇ ਤੂੰ ਹੁਣ ਮੈਨੂੰ ਗਲਤ ਬੋਲਿਆ ਤੈਨੂੰ ਗੱਲ ਦੱਸ ਤੈਨੂੰ ਮੈਂ।
ਨਾ ਨਾ ਬਾਬਾ ਨਾ ਯਾਰ, ਨਾ ਨਾ ਵੀਰ ਜੀ, ਨਾ ਯਾਰ।
ਤੁਹਾਨੂੰ ਕਦਰ ਨਹੀਂ ਕਰਨੀ ਆਉਂਦੀ ਸਿੰਗਰਾਂ ਦੀ, ਇੰਨੇ ਚੋਟੀ ਦੇ ਕਲਾਕਾਰ ਆ।
ਉਹ ਨਾ ਯਾਰ ਵੀਰੇ, ਯਾਰ ਵੀਰੇ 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 ਵੀਰ ਜੀ, ਵੀਰ ਜੀ।
ਪੂਰਾ ਪੰਜਾਬ ਦਾ ਬੱਚੇ ਬੱਚੇ ਦੇ ਮੂੰਹ ਤੇ ਮੇਰਾ ਨਾਂ ਚੜਿਆ ਹੋਇਆ, ਬੰਤਾ ਕਲਾਕਾਰ। ਉਹ ਨਹੀਂ ਉਹ ਦੇਖ ਲੈ, ਚੰਡੀਗੜ੍ਹ ਚ ਲਾਈਵ ਸ਼ੋਅ ਲਾਏ ਹੋਏ ਨੇਗੇ ਪੰਜਾਬੀ ਆ ਗਏ ਹੋਏ। ਅਗਲਾ ਸ਼ੋਅ ਮੇਰਾ ਉੱਥੇ ਹੀ ਆ, ਮੇਰੀ ਬੁਕਿੰਗ ਸੀ ਕੱਲ੍ਹ ਨੂੰ ਉੱਥੇ।
ਅੱਛਾ ਅੱਛਾ ਬਾਈ।
ਉਹ ਤੁਹਾਡੇ ਕਰਕੇ ਮੈਨੂੰ ਰਹਿਣਾ ਪੈ ਗਿਆ, ਕੈਂਸਲ ਕਰਤਾ ਤੁਸੀਂ ਸਾਲਾ ਮੇਰੀ ਕਦਰ ਨਹੀਂ ਕਰਦੇ ਹੈਗੇ।
ਯਾਰ।
ਉਹ ਤੇਰੀ ਭੈਣ ਦੇ ਵਿਆਹ।
ਓਏ ਅੱਗੇ ਵਾਲੀ।
ਅੱਗੇ ਦਾ ਸੁਣਨਾ, ਅੱਗੇ ਦਾ ਸੁਣਨਾ ਮਾੜਾ ਜਿਹਾ।
ਹਾਂ, ਸੁਣਾ ਸੁਣਾ।
ਉਹ ਤੇਰੀ ਭੈਣ ਦੇ।
ਉਹ ਤਾਂ ਵਿਆਹ ਦੇ ਵਿਆਹ ਦੇ ਵਿਆਹ ਦੇ ਵੀ ਵਿਆਹ ਦੇ ਵੀ ਤੂੰ ਕਰੀ ਜਾਏਗਾ। ਜਾ ਮੈਂ ਨਹੀਂ ਤਾਂ ਸ਼ੌਕ ਕਰਾਂਗਾ।
ਏ
ਉਹ ਬਾਈ ਯਾਰ, ਸਾਡੀ ਪੇਮੈਂਟ ਦਾ ਕਰ ਜਾ ਯਾਰ।
ਉਹ ਵੀਰ ਆਈ ਮਾੜਾ ਜਿਹਾ ਯਾਰ, ਇਹਨਾਂ ਦੀ ਵੀ ਮੇਰੇ ਵਾਂਗ ਪੇਮੈਂਟ ਕਰ ਹੀ ਦੇ ਯਾਰ।